ਜਸ਼ਨ ਬਣੂ ਭਾਬੀ ਆ, ਉਹ ਮੁੰਡਾ ਬਣੂ।
ਇੱਕ ਵਾਰ ਚੱਲ।
ਲੈ ਫਿਰ, ਲੈ ਫਿਰ।
ਹੁਣ ਦੇ ਪੱਤਾ।
ਮੈਂ ਕਿਹਾ ਚੱਲ ਲੈ ਲੈ।
ਲੈ ਮੁਝੇ ਖੇਲੀ ਬਣਾ ਜਾ।
ਲੈ ਕੇ ਪੱਤੇ ਦਿਮਾਗ
ਉਹ ਨਹੀਂ ਹੋਊਗਾ ਪੱਤੇ ਦੇ ਆਪ ਖੇਡੂਗਾ।
ਫਿਰ ਕੀ ਹੋਇਆ?
ਉਹ ਦਿਮਾਗ ਨਹੀਂ
ਬੈਠ ਗਿਆ
ਓ ਯੋ
ਹੈਲੋ, ਉਹਨੂੰ ਕਰ ਲੈਣ ਦੇ ਆਪ, ਉਹ ਆਪ ਭਾਬੀ ਬਣੂ ਫਿਰ ਇਹਦੀ।
ਉਹ ਤਾਂ ਉਦੋਂ ਦੇ।
ਮੈਂ ਲਾ ਲੂੰਗਾ।
ਤੇਰੀ ਮਾਂ ਵੀ ਰੱਬ ਦਾ ਵੀ ਜਗਾ ਦੂੰ।
ਹੁਣ ਕਿਹਾ ਬਈ?
ਬਸ ਠੀਕ ਹੈ।
ਹੁਣ ਕਿਆ?
ਦੋ ਤਿੰਨ ਬਰੀਆਂ।
8।
ਚੱਲ ਲਾ 8। ਹਾਂ, ਮੈਂ ਲਾਉਂਗਾ, ਲਾ 8।
ਤੂੰ ਤਾਂ ਕੱਲ ਨੂੰ ਨਹੀਂ ਆਂਦਾ, ਜੇ ਆ ਕੇ ਪੌੜੀ ਨਹੀਂ ਚੜਦਾ।
ਇਧਰ ਮੇਰੇ ਕਨੀ ਵੀ ਹੋਏ, ਮੇਰੇ ਕਨੀ ਵੀ।
ਬਹੁਤ ਹੋ ਗਿਆ, ਸਵਾਦ ਆ ਗਿਆ।
100 200 ਤਾਂ ਮਾਰ ਹੀ ਲੂੰਗਾ।
ਕੋਈ ਨਾ, ਸਵੇਰੇ ਬਚ ਗਿਆ।
ਬਚ ਗਿਆ।
ਚਲਾ ਦੇ ਪਹਿਲਾਂ।
ਬਚ ਗਿਆ।
ਲਓ ਜੀ।
ਦੁਬਾਰਾ ਕਰ ਦੇਣਾ ਦੋਸਤ।
ਇਹ ਤੇਰਾ ਆਇਆ ਬਾਬੂ।
ਮੇਰਾ ਮੈਂ ਕੱਢ ਲਾ ਰਿਹਾ।
ਪੂਰਾ ਬੈਠਾ ਹੈ ਕਰਤਾ।
7।
ਲੈ।
ਪਿੱਛੇ ਜਾ ਕੇ ਲਾ।
1 2 3 4।
ਯੋ ਕੀ ਹੋ ਰਿਹਾ?
ਹੈਲੋ, ਖੜਾ ਹੋ ਮਾੜਾ ਜਿਹਾ।
ਯੋਗ ਤਾਂ ਇਹੀ ਕਰ ਰਿਹਾ।
ਨਹੀਂ, ਖੜਾ ਹੋ ਰਿਹਾ ਸੀ ਉਹ।
ਖੜਾ ਹੋ ਰਿਹਾ ਤਾਂ।
ਖੜਾ ਹੋ ਰਿਹਾ ਸੀ ਉਹ।
ਛੇ, ਚਲੋ ਜੀ।
ਖੜਾ ਹੋ ਮਾੜਾ ਜਿਹਾ, ਤਾਂ ਹੀ ਪਤਾ ਲੱਗੂ।
ਨੀਚੇ ਲਾ, ਨੀਚੇ ਲਾ।
3।
ਚਲੋ ਬਚ ਗਿਆ। 1 2 3।
ਐਸ ਲੋਟ।
3 5।
ਉਹ
8।
5।
ਚੱਲ ਚੱਲ।
ਨਹੀਂ ਚੱਲ।
2 3 4।
ਉਹ ਖੜਾ ਹੋ।
ਖੜਾ ਹੋ ਰਿਹਾ ਬਈ।
ਯੋ ਕਿਆ ਹੋ ਰਿਹਾ? ਨੀਚੇ ਝੁਕੀ ਜਾ ਰਿਹਾ।
ਤੂੰ ਤਾਂ ਐ ਹੋ ਰਿਹਾ ਹੈਗਾ ਤੰਗ ਜਿੱਕਣ ਮੁਰਗੀ ਅੰਡਾ ਦਿੰਦੀ ਹੁੰਦੀ ਹੈ। 8।
ਉਹ ਨੀਚਲਾ ਕਿਹਾ ਉਹਦਾ ਮੈਂ।
ਹਾਂ ਤਾਂ ਨੀਚਲਾ ਹੁਆ ਇਹ।
ਉਹ ਨੀਚਲਾ।
ਅੱਛਾ, ਇੱਧਰ ਵਾਲਾ।
ਹਾਂ।
ਇੱਧਰ ਵਾਲਾ।
ਥੱਪੜ ਨਾ ਖਾ ਲਈ।
ਫਿਰ ਲਾਸਟ ਵਾਲਾ ਐ ਛੱਡ, ਕੱਲੇ ਕੱਲੇ ਨੂੰ ਛੱਡ ਐ।
ਉਹ ਰਹਿਣ ਦੇ।
ਨਹੀਂ ਜੇ
ਜਾਂ ਤੂੰ ਚੱਕ ਕੇ ਨਾ ਫਿਰ ਮੈਨੂੰ ਕਹਦੇ ਥੱਲੇ ਵਾਲਾ, ਬਸ ਫਿਰ ਮੈਂ ਐਂ
ਉਹ ਨਹੀਂ, ਜਿਸ ਤਰ੍ਹਾਂ ਮੈਂ ਇਹ ਚੱਕਿਆ।
ਹਾਂ।
ਇਸਕੇ ਨੀਚੇ ਵਾਲਾ।
ਆ ਚੱਕਿਆ ਫਿਰ ਆਹੀ ਤਾਂ ਇਹ ਕਹਿਣਾ ਹੋਵੇ ਬਸ ਇਹ ਐਂ ਕਹਦੇ ਕਿ ਸਾਹਮਣੇ ਵਾਲਾ ਨੀਚੇ ਵਾਲਾ ਇਹਦੇ ਵਾਲਾ, ਮੇਰੇ ਵਾਲਾ।
ਜੇ ਉਹ ਜੇ ਉਹ ਕਹਿਣਾ ਹੋਵੇ ਫਿਰ? ਅਲੀ ਕਿੰਨੇ ਲੈਣਾ?
8।
8।
1।
ਖੜਾ ਹੋ, ਖੜਾ।
2। ਉਹ ਕਿੰਨਾ ਹੋ ਗਿਆ ਯਾਰ?
ਪੂਰਾ।
ਚੱਲ ਚੱਲ।
ਹੋ ਰਿਹਾ ਤਾਂ।
3 4 5 6 7 8।
ਥੋੜ੍ਹਾ ਜਿਹਾ ਹੋਰ ਉੱਤੇ। ਥੋੜਾ ਜਿਹਾ। ਥੋੜਾ ਜਿਹਾ। ਥੋੜਾ ਜਿਹਾ ਉੱਤੇ। ਓਏ ਆ ਪਰਾਂ ਕਰ।
ਉਹ।
ਕਿਹੜਾ?
ਜੋ
ਤੇਰੇ ਵਾਲਾ।
ਦਿਖਾ। ਇਹ 50 50 ਲਾ 50। ਚੱਲ ਗਿਣ ਰੇ।
ਉਹ ਰਹਿਣ।
ਚੱਲ ਚੱਲ, ਪਿੱਛੇ ਨੂੰ ਲਾ 50 ਲਾ।
ਓਏ ਯਾਰ ਕਰਾਂ ਕਰ ਦੇ ਜਸ਼ਨ।
50 ਚੱਲ।
ਮੈਂ ਹੁਣ ਪ੍ਰੈਕਟਿਸ ਹੋਣ ਲੱਗ ਗਏ।
ਅਜੇ ਤਾਂ ਇਸ ਕੱਲ ਨੂੰ ਦੇਖੀ, ਜਦ ਰਾਤ ਨੂੰ ਸੌਂ ਕੇ ਉੱਠੇਗਾ ਫਿਰ ਪਤਾ ਲੱਗੂ।
1 2 3 3 ਗੋਡਿਆਂ ਹੱਥ ਰੱਖਾ। 3 4 5 6 7 7
ਤੇ ਲਾ ਦੇ, ਫਿਰ ਨਹੀਂ ਮੈਂ ਚੱਲਦਾ।
ਇੰਨੇ ਨਜ਼ਾਰੇ ਤਾਂ ਨਹੀਂ ਲੈਂਦੇ ਤੁਸੀਂ।
8 8 ਹੋਈ ਹਜੇ। 9 10 10 11, ਹਲੇ ਤਾਂ 11 ਹੋਈ। ਚੱਲ 12 13 ਚੱਲ ਚੱਲ, 13 ਹੋਈ।
ਲੈ ਮੈਂ ਚੱਕੀ ਚੱਕੀ ਲੱਭ ਕੇ ਰੱਖ ਦੂੰ ਤੇਰੇ ਵਾਸਤੇ।
14 15 16,
ਲਾਲ ਦੋ ਹੌਲੀ ਹੌਲੀ ਲੱਗੂਗੀਆਂ।
ਕੀ ਹੋ ਗਿਆ?
17, 17 ਹੋਏ ਕੱਚਾ।
ਆਦੀ ਆਦੀ ਬੰਦੇ ਨੂੰ ਰਵਾ ਦਿੰਦੇ ਤੇ ਦੇਖ ਲਾ।
17, 18, 19, ਚੱਲ 20, ਚੱਲ ਤੇਜ਼ ਤੇਜ਼ ਲਾ।
ਆਏ। 30 ਅਗਲੀ ਵਾਰੀ ਲਾ ਦੂੰਗਾ।
ਨਾ,
20 ਹੋ ਗਈ।
ਜੇ ਨਾ ਬਣਿਆ ਫੇਰ ਮੈਂ ਲਾਸਟ ਕੀਤੀ ਹੈ।
ਆ ਲੈ ਥੱਲੇ ਲਾ ਰਹੇ ਹਾਂ। ਠੀਕ ਹੈ।
30 ਤਾਂ ਲਾਣ ਦੇ ਪਹਿਲਾਂ।
30 ਰਹਿ ਗਈ।
ਇੱਕ ਲਾ ਤਾਂ ਲਈ ਹੁਣ।
ਚੱਲ ਕੋਈ ਨਾ।
29, 28, 27, 26,
ਹੂੰ। ਛੇਤੀ ਛੇਤੀ ਲਾ।
24, 23, 22,
ਚੱਲ ਚੱਲ, ਹਿੰਮਤ ਮਾਰ ਮਾੜੀ ਜੀ, ਭਾਬੀ ਬਣਨਾ ਆਸਾਨ ਥੋੜੀ ਨਾ।
ਚੱਲ ਅਗਲੀ ਵਾਰੀ ਦੇਖ ਲਈ।
20,
ਚੱਲ ਚੱਲ, 20 ਰਹਿ ਗਈ, ਸਪੀਡ ਕਰ।
19, 18 ਹਰਜੋਤ,
ਕੀ ਨਾਮ ਆ ਤੇਰਾ? ਹਰਜੋਤ।
ਚੱਲ।
ਮੂਸਾ।
17, 16, 15,
ਤਗੜਾ ਹੋ ਜਾਏਗਾ ਹੁਣ।
ਚੱਲ ਅਗਲੀ ਵਾਰੀ ਬਚ ਜੂਗਾ। ਚੱਲ।
14 ਹੋ ਗਈਆਂ, ਚੱਲ ਛੇਤੀ।
ਆ ਤੇ ਤੇ ਲਾ ਦੇ।
13, ਚੱਲ
13,
ਜੰਪ ਵਾਲੀ ਲਾ ਦੇ।
12 ਰਹਿ ਗਈ।
ਦੇਖੀ ਬੜਾ ਜ਼ੋਰ ਜਿਹਾ ਲਾ ਲਾ ਕੇ ਉੱਠਦੇ ਆ।
12, 11 ਰਹਿ ਗਈ।
ਮੁਰਗੀ ਵਾਂਗ ਜ਼ੋਰ ਜਿਹਾ ਮਾਰ ਮਾਰ।
ਗਿਆ,
10,
10,
10,
10 ਰਹਿ ਗਈ। ਚੱਲ
9,
9,
ਅਗਲੀ ਵਾਰੀ ਬਚ ਜਾਣਾ।
7 6 5 4 3 2 1।
8,
8,
7। ਜ਼ੋਰ ਲੱਗ ਗਿਆ ਬਾਈ, ਜ਼ੋਰ ਲੱਗ ਗਿਆ।
6, 5,
6 ਰਹਿ ਗਈ, 5। ਮੂੰਹ ਕਾਤੇ ਲਾਲ ਹੋ ਗਿਆ।
ਇਹ ਨੇ ਅੱਜ ਕੱਲ ਦੇ ਨੌਜਵਾਨ ਸਾਡੇ।
4,
ਚੱਲ 3 ਰਹਿ ਗਈ, 1 ਰਹਿ ਗਈ।
3, 2,
ਖੜਾ ਹੋ ਬੜਾ।
ਚੱਲ ਹਾਂ
ਦੋ ਹੋਰ ਲਾ।
ਆ ਜਾ, ਆ ਲੈ।
ਆ ਜਾ, ਚੱਲ ਦੇਖ ਲੈ, ਤੈਨੂੰ ਤਾਂ ਹੁਣ ਦਿਖਾ ਦਿਆ।
ਲਾਸਟ ਵਾਲਾ ਪੱਤਾ।
ਓਏ ਓਏ, ਚੁੱਪ ਕਰ ਜਾ, ਚੁੱਪ ਕਰ ਜਾ।
ਹੱਥ ਤੇਰਾ ਬੁੜਾ ਹੋ ਗਿਆ, ਹੱਥ ਤੇਰਾ ਬੁੜਾ ਹੋ ਗਿਆ।
ਬਸ ਹੁਣ ਨਹੀਂ ਖੇਲਣਾ।
ਨਾ ਨਾ, ਚੱਲ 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 ਛੇਤੀ।
ਮੈਂ ਕਿਹਾ ਮੈਂ ਨਹੀਂ ਖੇਲ ਰਿਹਾ।
ਤੇ ਮੈਂ ਤਾਂ ਹੁਣੇ ਆਇਆ ਹੁਣ।
ਹੂੰ।
ਕਹਿੰਦੇ ਵੀਡੀਓ ਬਣਾਉਣ ਵਾਲਾ ਬਣਾਇਆ ਦਾਂਗੇ।
ਥੱਲੇ ਵਾਲਾ ਲੈਣਾ। ਚੱਲ
ਚੱਲ ਚਾਰ, ਚੱਲ ਚਾ, 1, 2, 3, 4। ਹਲੇ ਟਾਈਮ ਤਾਂ ਹੋਇਆ ਨਹੀਂ, 15 ਮਿੰਟ ਪਏ।
ਲੈ,
ਆ ਗਏ, ਚੱਲ।
ਚੱਲ ਚੱਲ।
ਤੂੰ ਜਾ ਫਿਰ।
ਬਚ ਗਿਆ।
ਬਚ ਗਿਆ। ਚਲੋ ਜੀ, ਇਸ ਨਾਲ ਸਾਰਿਆਂ ਦੀ ਬਣੀ ਹੈ। ਐ ਨਹੀਂ ਉਹ ਕਰਨਾ।
ਉਹ ਯੋ ਕੀ ਕਰ ਰਹਾ?
ਕਿਆ ਮੈਂ ਉਹ ਕਰ ਇੱਕ ਛੱਡ ਰਿਹਾ ਲਾਸਟ ਦਾ।
ਹਾਂ, ਬਸ ਚੱਕ।
ਸਿੱਧੇ ਚੱਕ ਬੱਤੇ।
10।
ਲਾ 10 ਲਾ,
ਪੱਟ ਤੋਂ ਲੱਗੇ ਮੈਂ ਗਾਣੇ ਚਲਾ ਲਾ।
10 ਲਾ ਕੇ ਜਾ, ਜਲਦੀ ਲਾ ਜਲਦੀ।
ਜਲਦੀ ਲਾ ਯਾਰ ਤੂੰ।
ਕਰਾ ਚੱਲਿਆ।
ਹਰਸ ਐਨ ਵਧੀਆ ਹੀ ਆਵੇ। ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ,
ਚੱਪਲਾਂ ਦੇ ਦੇ ਪਾਗਲਾ।
ਪਹਿਲੇ 10 ਲਾ।
ਨਾ ਨਾ, ਚੱਲ ਚੱਲ।
ਖੜਾ ਹੋ
ਉਹ ਲਾਉਂਗਾ ਚੱਪਲ ਤਾਂ ਨਹੀਂ ਦੇ।
ਜਾਣ ਨਹੀਂ ਦੇਣਾ ਉਸ।
ਪੁੱਤ ਜਾਣ ਨਹੀਂ ਦੇਣਾ, ਇੱਧਰ ਨੂੰ ਜਾਣਾ।
ਕੇ। ਕੱਲ ਨੂੰ YouTube ਤੇ ਆਊ ਵੀਡੀਓ।
1, 1, 2।
ਇੱਧਰ ਮੇਰੀ ਵੀ। ਆ ਜਾ ਬਾਈ, ਆ ਜਾ, ਆ ਜਾ, ਛੇਤੀ ਆ ਜਾ। ਐ ਮਾਰਦਾ ਉਹਨਾਂ ਖਾੜੇ 'ਚ ਡੰਡ।
ਹੋਰ।
ਉਹ ਚੱਪਲਾਂ ਲੈ ਕੇ ਕਹਤੇ ਜੁੜੀ ਜਾ ਰਿਹਾ, ਪਾਗਲ ਹੈ।
ਫੜ ਫੜ।
100 ਟੱਟੀਆਂ ਖੇਲੀ।
8।
18, 20 ਹੋ ਗਿਆ, 20 ਹੋ ਗਿਆ, ਦੋ ਦਾ ਲੱਗ ਗਿਆ।
ਜੱਕੇ ਦੀਆਂ 50 ਨੇ, ਧਿਆਨ ਰੱਖੀ।
ਕੀ ਗੱਲ ਕਰੇ ਫੋਟੋ ਵਾਲੀ ਕੀ ਹੋਵਾ?
ਜੱਕੇ ਦੀਆਂ 50 ਨੇ। ਜੱਕੇ ਦੀਆਂ ਕਹਿ ਰਿਹਾ ਮੈਂ।
ਜੇ ਕੀ
ਏ।
ਏ ਦੀਆਂ।
ਇਹ ਫੋਟੋ
ਵੈਸੇ ਸਾਡੇ ਪਾਸੇ ਜੇ ਵੈਸੇ ਸਾਡੇ ਪਾਸੇ 100 ਹੁੰਦੀਆਂ ਨੇ।
ਮੈਂ ਭੁੱਲ ਗਿਆ ਕਿੰਨੇ
ਤੇਰੇ ਕਰਕੇ ਮਿਆ ਇਹ ਕਿਆ ਫੋਟੋ ਥੋੜੀ ਹੈ।
ਬਸ ਇੱਕ ਨਾ ਰਿਹਾ ਜੋ ਮਰਜ਼ੀ ਆ ਜਾ।
ਦੋ ਸਾਲੇ ਫੋਨ 'ਤੇ ਪੈਰ ਰੱਖ ਰਿਹਾ ਮੂਰਖ।
6।
ਇਹ ਕਾ ਹੋਗਾ, ਦੇਖੀ ਉਹ ਕਹਾਂਗਾ ਦੇਖੀ ਜ਼ਰਾ।
ਇਹ ਸੰਤਾਂ ਦੀ ਤਸਵੀਰ ਲਾਈ ਫਿਰਦਾ, ਇਹ ਮੁੰਡਾ ਕਿੱਥੇ ਏਡਾ ਦਬਦਾ ਇਹ।
ਸੱਤ ਦੀਆਂ।
ਸੰਤਾਂ ਦੀ ਹਾਂ, ਸੱਤ।
ਚਲ 8 ਲਗਾ ਛੱਤ ਲਗਾ।
ਓਏ।
ਸੱਤ ਸੱਤ ਹੀ ਲਾਈ।
ਲੈ, ਥੱਲੇ ਫੋਟੋ ਆ। ਅੱਛਾ।
ਚਾਰ।
ਲਾਈ ਚੱਲ ਹੁਣ ਤਾਂ। 4 ਵਜੇ ਤੱਕ ਲਾਈਏ ਚੱਲ।
ਚਾਰ, ਚੱਲ।
ਹੋਈ ਹੋ ਗਿਆ ਕਰਾ ਰਿਹਾ ਤੂੰ?
ਪੱਤੇ ਚੱਕ ਰਿਹਾ।
ਪੰਜਾ।
ਬਚ ਗਿਆ।
ਹਾਏ ਹਾਏ ਨੀ।
ਕੱਕਾ ਕਿਉ ਕੇ ਕਿਉ ਜੇ ਅੱਠ ਹੀ ਬਹੁਤ ਆ ਵਾ।
ਪੂਰੀ ਲਾ ਲੈ।
ਪਹਿਲਵਾਨ ਆ ਬਈ, ਪਹਿਲਵਾਨ ਪਹਿਲਵਾਨ ਐ ਓਏ ਬੋਏ, ਮੂੰਹ ਦਿਖਾ ਕੇ, ਮੂੰਹ ਦਿਖਾਈ ਤਾਂ ਬਣਦੀ।
ਨਾ ਵੀ ਬਸ ਹੋ ਗਿਆ।
ਅੱਠ ਵੀ ਤਾਂ ਹੋਗੀ।
ਅੱਠ ਹੋ ਤਾਂ ਗਈ।
ਲੈ, ਥੱਲੇ ਲਾ 6।
ਇਹ ਫੋਟੋ ਵਾਲੇ ਪੱਤਾ ਰੱਖ ਯਾਰ, ਉੱਪਰ ਕੱਢ ਗਾ।
2, 3, 4, 5, 6।
ਦੋ ਵਾਰ ਲਗਾ ਬੈਠੀ ਮੈਂ।
ਨਹੀਂ ਤਾਂ ਹੋਰ।
ਸੁਣਦਾ ਨਹੀਂ ਨਾ ਹੈਗਾ ਤੂੰ। ਸੱਤ। ਥੱਲੇ ਵਾਲਾ ਉਹ ਦੀ ਆ ਦੇ।
ਹਾਏ।
ਅੱਛਾ।
ਬਦਲੋ ਬਦਲੋ, ਪੱਤੇ ਬਦਲੋ ਜਲਦੀ ਜਲਦੀ।
ਕਿੰਨੇ ਦਾ?
7 7, 1, 2, 3, 4, 5,
ਥੱਲੇ ਵਾਲਾ ਲੈ ਲਾ।
ਯੱਕਾ ਆ ਜਾਵੇ ਇਸ ਵਾਰ।
ਥੱਲੇ ਵਾਲਾ ਲੈ ਲਾ, ਥੱਲੇ ਵਾਲਾ ਲੈ ਲਾ।
ਲੈ।
50 ਆ ਗਿਆ, 50 50।
ਕੈਂਸਲ ਕਰੋ ਬਾਈ।
2,
ਤਿੰਨ, ਤੀਸਰੀ ਲਾ ਰਹਾ ਹੈ।
ਇਹ ਤਾਂ ਯੱਕਾ ਲਾਇਆ ਬਾਈ।
4, 5, 6, 7, 8, 9, 10, 11, 12, 13, 14, 15, 16, 17।
ਐ ਲਾਉਂਦੇ ਹੋ ਯਾਰ ਤੁਸੀਂ, ਫਿਰ ਤਾਂ ਖਾੜੇ ਦੀ ਬੇਇੱਜ਼ਤੀ ਕਰਦੇ ਤੁਸੀਂ।
ਉਹ ਖੜਾ ਹੋ ਰਿਹਾ।
17, 19, 20,
ਉਹ ਖੜਾ ਹੋਗਾ ਲਾ ਵੀ, ਉਹ ਨਹੀਂ ਮੰਨਣੀ, ਮੈਂ ਵੀ ਇਹੀ ਲਾਉਂਗਾ ਫਿਰ।
21, 26, 27, 28, 29, 30, 31, 32, 33, 34,
30 ਹੋਈ।
ਇਹ ਜੰਪ ਵਾਲੀ ਲਾ ਫਿਰ, ਜੰਪ ਲਾ।
ਥੱਲੇ ਵਾਲਾ ਲੈ ਲੈ।
37, 38, 39,
ਮੈਂ ਜੰਪ ਵਾਲੀ ਲਾ ਰਹਾ ਪਰ ਉੱਪਰ ਨੂੰ ਉਛ ਰਿਹਾ ਤਾਂ।
ਆਹ ਦੇਖ, ਥੱਲੇ ਵਾਲਾ ਲੈ ਲੈ।
45, 46, 47, 48, 49, 50।
ਉੱਪਰ ਵਾਲਾ ਲੈ ਲੈ।
ਕੱਲਾ ਪੱਤਾ ਖਿੱਚ ਲੈ।
ਉਹ ਚੱਕ ਲੈ ਯਾਰ, ਮਰਜ਼ੀ ਗੱਲ ਇੱਕ 8 9 ਆਉਂਗੇ।
ਲੈ, ਥੱਲੇ ਵਾਲਾ ਲੈ ਲੈ।
ਥੱਲੇ ਆ ਫੇਰ ਯੱਕਾ।
ਨੌ।
ਉਹ ਫੋਟੋ ਆ ਗਈ।
ਫੋਟੋ ਵਾਲਾ ਇੱਕ ਉੱਪਰ ਚੱਕ ਲੈਂਦਾ।
ਉਹ ਨਹੀਂ ਨਾ, ਜਾਂ ਤਾਂ ਚੱਕਣ ਤੋਂ ਪਹਿਲਾਂ ਦੱਸ।
9।
ਫਿਰ ਮੰਨੂਗਾ। ਐ ਜਦੋਂ ਚੱਕ ਰਿਹਾ ਨਾ, ਜਦੋਂ ਕਹਦੇ ਵੀ ਹਾਂ ਆ ਉੱਪਰ ਵਾਲਾ ਆ, ਫਿਰ ਐ। ਚੱਲ।
ਆ ਰਿਹਾ।
ਚੱਲ ਚੱਲ ਚੱਲ।
ਮੈਂ ਇੱਧਰ ਲਗਵਾ ਦੇ।
3, 4, 5, 6,
ਅੱਜ ਉਰੀ ਸ਼ੁਰੂ ਹੋ ਰਿਹਾ ਇਹਨਾਂ ਦਾ ਕੰਮ।
10 ਹੋ ਗਏ।
ਨੌ। ਸਭ ਤੋਂ ਜ਼ਿਆਦਾ ਹਰਸ਼ੀ ਨੇ ਕੱਢੀ।
ਸਭ ਤੋਂ ਜ਼ਿਆਦਾ ਨਾ ਲਾ ਲਿਆ। ਤਿੰਨ, ਚਾਰ, ਛੇ, ਸੱਤ।
ਪੰਜ ਹੋ ਗਈ।
ਕੱਲ ਨੂੰ YouTube ਤੇ ਦੇਖ ਲਈ ਇਹ ਵੀਡੀਓ। ਕੱਲ ਨੂੰ YouTube ਤੇ ਦੇਖ।
ਵੀਰੇ YouTube ਪਾਵਾ, ਮੇਰੀ ਨਾ ਪਾਈ ਵੀਰੇ।
ਮੇਰੀ ਵੀ ਨਾ ਪਾਈ।
ਨੌ।
ਯਾਰ, ਇੱਕੇ ਬੱਤਾ ਹੀ ਜਾ ਰਿਹਾ।
ਕੱਲ ਨੂੰ YouTube ਤੇ ਫੇਮਸ ਹੋਣਗੇ ਦੋਵੇਂ ਜਣੇ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ,
ਮੁਝੇ ਵੀ। ਮੁਝੇ ਵੀ।
ਸਾਰੇ।
ਨੌ।
ਕੱਲੇ ਕੱਲੇ ਦੀ ਫੋਟੋ ਕੱਟ ਕੇ ਪਾਵਾਂਗੇ।
ਕਿਆ ਫੋਟੋ ਕੱਟ ਕੇ?
ਦੇਖ ਲਈ, ਕੱਲ ਨੂੰ ਆਊਗੀ।
ਸੱਤ।
ਇੱਕ ਉੱਪਰਲਾ ਨਹੀਂ ਚੱਕ ਸਕਿਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਇਹਦਾ ਮਾੜੀ ਕਿਸਮਤ ਆ।
ਲਾਈ ਚੱਲ, ਲਾਈ ਚਲੋ। ਸਵਾਦ ਬੜਾ ਆਂਡਿਆ।
ਉਹ ਫੇਰ ਆਈ ਫੋਟੋ।
ਐ ਜਦੋਂ ਕਰਤੀ ਆ ਫੇਰ ਨਹੀਂ ਮੈਂ ਮੰਨਦਾ ਉਹ।
ਠੀਕ।
ਜਦ ਉੱਤੇ ਚੱਕੇਗਾ, ਐਂ ਕਰਕੇ ਖੜ ਜਾ ਵੀ ਆਏ ਉੱਪਰ।
ਆਏ ਉੱਪਰਲਾ ਕਦੇ।
ਜੇ ਇੱਕ ਹੋਇਆ, ਉੱਪਰਲਾ ਇੱਕ ਹੋਇਆ।
ਚਾਰ, ਪੰਜ।
ਪਿੱਛੇ ਨੂੰ ਤਾਂ ਹੋ ਜਾ।
ਯੱਕਾ ਹੋਊਗਾ ਇਹ। ਕਦੇ ਆਈ ਹੈ।
ਬੱਚੇ ਆ ਗਿਆ ਉੱਪਰਲਾ। ਕੀ ਹੋਇਆ?
ਯੋ।
ਕਿਆ ਹੈ?
ਆ ਗਿਆ ਤਾਂ।
ਉਹ ਬਾਤ ਗਿਆ। ਇੱਕ, ਦੋ, ਤਿੰਨ, ਚਾਰ, ਬਾਈ ਜੀ ਕੇ ਨਿਕਲੇ ਨਹੀਂ ਰਹੇ।
100 ਦੇ ਆਸ-ਪਾਸ ਨਿਕਲ।
4 ਮਿੰਟ ਹੋ ਗਏ। 5 ਸੈਕਿੰਡ ਰਹਿ ਗਏ।
ਉੱਪਰਲਾ।
ਤਿੰਨ।
ਇੱਕ, ਦੋ, ਤਿੰਨ। ਕਿਉਂ ਨਹੀਂ ਅੜਦਾ ਅੱਜ? ਚੱਲ ਨੌ।
ਉੱਪਰ ਵਾਲਾ ਐ ਟੋਲਾ ਮਾਰ ਦੇ। 10।
ਇਹਦੇ ਕੀ ਹੋਗਾ, ਠੋਲਾ ਮਾਰ ਦੇ।
ਵੀ ਉੱਪਰ ਵਾਲਾ ਹੋਊਗਾ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਬਸ।
ਦਸੇ ਨਹੀਂ ਕਰਦੇ, ਲਵਾਈ ਜਾਏ ਕਰਾ।